ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਭਗਵਾਨ ਸ੍ਰੀ ਚੰਦ ਮਹਾਰਾਜ ਕੀ ਜੈ।
ਪ੍ਰਧਾਨ ਜੀ, ਅੱਜ ਕੀ ਮੈਸੇਜ ਆ ਤੁਹਾਡੇ ਵੱਲੋਂ, ਮਕਸੂੜੇ ਨਗਰ ਵੱਲੋਂ?
ਅੱਜ ਦਾ ਜਿਹੜਾ ਸਮਾਗਮ ਹੈ, ਬਹੁਤ ਹੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ। ਉੱਥੋਂ ਦੇ ਜਿਹੜੇ ਮੌਜੂਦਾ ਮੁਖੀ ਨੇ ਡੇਰੇ ਦੇ ਬਾਬਾ ਪ੍ਰੀਤਮ ਦਾਸ ਜੀ, ਜਿਹੜੇ ਬਹੁਤ ਹੀ ਨਿਮਰਤਾ ਦੇ ਨਾਲ ਸ਼ਾਂਤੀ ਦੇ ਪੁੰਜ, ਸਮਾਜ ਸੇਵਾ ਦੇ ਵਿੱਚ ਯੋਗਦਾਨ ਪਾਉਣ ਵਾਲੇ, ਨਗਰ ਦੀ ਨੌਜਵਾਨੀ ਨੂੰ ਸਹੀ ਸੇਧ ਦੇ ਰਹੇ ਨੇ। ਬਾਬਾ ਸ੍ਰੀ ਚੰਦ ਜੀ ਜਿਹੜਾ ਜਨਮ ਦਿਹਾੜਾ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਇਹਨਾਂ ਵੱਲੋਂ ਭੰਡਾਰੇ ਵੀ ਕੀਤੇ ਜਾਣੇ ਨੇ ਤੇ ਨਾਲ ਦੀ ਨਾਲ ਹੀ ਜਦੋਂ ਕਿਤੇ ਵੀ ਕੋਈ ਸਾਂਝਾ ਪ੍ਰੋਗਰਾਮ ਹੁੰਦਾ, ਕੋਈ ਵੀ ਧਾਰਮਿਕ ਚਾਹੇ ਸਮਾਜਿਕ ਖੇਤਰ ਦੇ ਵਿੱਚ ਹੋਵੇ, ਉਹਦੇ ਵਿੱਚ ਇਸ ਅਸਥਾਨ ਦਾ ਬਾਬਾ ਸ੍ਰੀ ਚੰਦ ਜੀ ਦੇ ਨਾਂ ਤੇ ਜਿਹੜਾ ਡੇਰਾ ਹੈ ਨਗਰ ਮਕਸੂੜੇ ਦੇ ਵਿੱਚ, ਉਹਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। ਚਾਹੇ ਉਹ ਕਪਾਲ ਮੋਚਨੇ ਦੀ ਧਰਤੀ ਦੇ ਉੱਤੇ ਜਾ ਕੇ ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲੰਗਰਾਂ ਦੀ ਸੇਵਾ ਹੋਵੇ, ਉਹਦੇ ਵਿੱਚ ਵੀ ਇਹ ਬਹੁਤ ਵੱਡਾ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤਨ, ਮਨ ਅਤੇ ਧਨ ਦੇ ਨਾਲ ਬੜੀ ਵੱਡੀ ਸੇਵਾ ਕਰਦੇ ਨੇ। ਅਸੀਂ ਹਮੇਸ਼ਾ ਹੀ ਆਸ ਰੱਖਦੇ ਹਾਂ ਵੀ ਇਸੇ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਦੀ ਜਿਹੜੀ ਫੁਲਵਾੜੀ ਹੈ, ਉਹ ਸਾਡੇ ਨਗਰ ਨੂੰ ਸਹੀ ਸੇਧ ਦਿੰਦੀ ਰਹੇ।
ਇਹਨਾਂ ਦੇ ਉੱਤੇ ਸਤਿਗੁਰੂ ਨਾਨਕ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਸਦਾ ਹੀ ਬਣਾਈ ਰੱਖਣ, ਪਰਿਵਾਰ ਦੇ ਉੱਤੇ ਬਣਾਈ ਰੱਖਣ, ਨਗਰ ਦੇ ਵਿੱਚ ਬਣਾਈ ਰੱਖਣ। ਜਿਹੜੀ ਸਾਡੀ ਨੌਜਵਾਨੀ ਹੈ, ਉਹ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ, ਉਹਦੇ ਵਿੱਚੋਂ ਨਿਕਲ ਕੇ ਸਤਿਗੁਰੂ ਕਿਰਪਾ ਕਰਨ, ਉਹ ਇੱਕ ਸਮਾਜ ਸੇਵਾ ਦੇ ਵਿੱਚ ਨਾਂ ਰੋਸ਼ਨ ਕਰਨ। ਦੇਖੋ, ਨਗਰ ਮਕਸੂਦੜੇ ਦਾ ਜਿਹੜਾ ਨਾਂ ਹੈ, ਉਹ ਬਹੁਤ ਵੱਡੀ ਪੱਧਰ ਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾਂਦਾ ਹੈ। ਇਸੇ ਨਗਰ ਦੇ ਜੰਮਪਲ ਸ੍ਰੀਮਾਨ ਸੰਤ ਬਾਬਾ ਬਰਜਿੰਦਰ ਸਿੰਘ ਜੀ ਸੱਚਖੰਡ ਵਾਸੀ, ਜਿਹੜੇ ਸੰਪਰਦਾਇ ਰਾੜਾ ਸਾਹਿਬ ਦੇ ਮੁਖੀ ਹੋਏ ਨੇ, ਜਿਹੜੇ ਕਿ ਸੱਚਖੰਡ ਪਿਆਨਾ ਕਰ ਗਏ ਨੇ। 3 ਤਰੀਕ ਨੂੰ ਉਹਨਾਂ ਦੇ ਜਿਹੜੇ ਦੁਸਹਿਰੇ ਦੇ ਭੋਗ ਨੇ ਉਹ ਪਾਏ ਜਾਣੇ ਨੇ। ਉਹ ਵੀ ਇਸ ਨਗਰ ਦੇ ਜੰਮਪਲ ਸੀ। ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਉੜਮੁੜ ਟਾਂਡੇ ਵਾਲੇ, ਉਹ ਵੀ ਇਸ ਨਗਰ ਦੇ ਜੰਮਪਲ। ਕਹਿਣ ਦਾ ਭਾਵ ਵੀ ਜੇ ਇੱਥੇ ਬਹੁਤ ਵੱਡੀਆਂ ਜਿਹੜੀਆਂ ਮਹਾਨ ਹਸਤੀਆਂ ਨੇ, ਸ਼ਖਸੀਅਤਾਂ ਨੇ, ਸਾਡੇ ਨਾਲ ਹੀ ਅਸਥਾਨ ਹੈ ਸ੍ਰੀ ਕ੍ਰਿਸ਼ਨ ਜੀਆਂ ਦਾ ਡੇਰਾ ਹੈ, ਉਹ ਉੱਥੇ ਵੀ ਮਤਲਬ ਜਿਹੜੇ ਹੈਗੇ ਨੇ ਭਗਵਾਨ ਰਾਮਚੰਦਰ ਜੀ ਦੇ ਜਨਮ ਦਿਹਾੜੇ ਤੇ ਸਮਾਗਮ ਚੱਲਦੇ ਨੇ, ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਨੂੰ ਸਮਾਗਮ ਚੱਲਦੇ ਨੇ। ਇਸੇ ਤਰ੍ਹਾਂ ਗੁਰਦੁਆਰਾ ਢੱਕੀ ਸਾਹਿਬ ਹੈ, ਉਹ ਉੱਥੇ ਵੀ ਬਹੁਤ ਵੱਡੇ ਸਮਾਗਮ ਚੱਲਦੇ ਨੇ। ਸੋ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇਹ ਧਾਰਮਿਕ ਸਥਾਨ ਨੇ ਜਿਹੜੇ, ਆਪਾਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਤਨ ਮਨ ਅਤੇ ਧਨ ਦੇ ਨਾਲ ਆਪਾਂ ਵੀ ਆਪਣਾ ਜਿਹੜਾ ਬਣਦਾ ਯੋਗਦਾਨ ਹੈ ਉਹ ਸੇਵਾ ਦੇ ਵਿੱਚ ਪਾਉਂਦੇ ਰਹੀਏ, ਖੁਸ਼ੀਆਂ ਦੇ ਭਾਗੀ ਬਣੀਏ। ਇਹ ਜਿਹੜੀ ਬਾਬਾ ਸ੍ਰੀ ਚੰਦ ਜੀਆਂ ਦੀ ਚਲਾਈ ਹੋਈ ਫੁਲਵਾੜੀ ਹੈ, ਇਹ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰਦੀ ਰਹੇ, ਇਸੇ ਤਰ੍ਹਾਂ ਸਮਾਜ ਦੇ ਵਿੱਚ ਸੇਵਾ ਕਰਦੇ ਰਹਿਣ। ਇੱਕ ਵਾਰ ਫਿਰ ਬਾਬਾ ਪ੍ਰੀਤਮ ਦਾਸ ਜੀਆਂ ਵੱਲੋਂ ਜਿਹੜੀ ਇਹ ਚਾਲੀ ਚਲਾਈ ਗਈ ਹੈ, ਸਾਡੇ ਵੱਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੀਰਮਦਾਸ ਜੀ ਬਦੌਸੀ ਵਾਲੇ, ਇਹ ਉਹਨਾਂ ਵੱਲੋਂ ਚਲਾਇਆ ਹੋਇਆ ਡੇਰਾ, ਸਵਰਗਵਾਸੀ ਮਹੰਤ ਬਾਬਾ ਅਮਰਦਾਸ ਜੀ ਉਹਨਾਂ ਦੇ ਫਰਜ਼ੰਦ ਨੇ, ਉਹਨਾਂ ਦੇ ਚੇਲੇ ਨੇ ਬਾਬਾ ਪ੍ਰੀਤਮ ਦਾਸ ਜੀ। ਬੜਾ ਵੱਡਾ ਯੋਗਦਾਨ ਹੈ ਸਮਾਜ ਦੇ ਵਿੱਚ ਇਹਨਾਂ ਦਾ। ਅਸੀਂ ਇਹੀ ਆਸ ਰੱਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਸੇਧ ਦਿੰਦੇ ਰਹਿਣ। ਇਹਨਾਂ ਨੂੰ ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਡੇਰਾ ਚੜ੍ਹਦੀਆਂ ਕਲਾਂ ਵਿੱਚ ਜਾਵੇ, ਹਮੇਸ਼ਾ ਹੀ ਖੁਸ਼ੀਆਂ ਮਾਣਦਾ ਰਹੇ। ਬਾਬਾ ਸ੍ਰੀ ਚੰਦ ਜੀਆਂ ਦੇ ਕੋਲੋਂ, ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੋਂ ਹਮੇਸ਼ਾ ਖੁਸ਼ੀਆਂ ਪ੍ਰਦਾਨ ਹੁੰਦੀਆਂ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।